ਫਰੀਦਕੋਟ ਪੁਲਿਸ ਵੱਲੋਂ ਪਾਕਿਸਤਾਨ ਸਮਰਥਿਤ ਅੰਤਰਰਾਸ਼ਟਰੀ ਡਰੱਗ ਕਾਰਟਲ ਦਾ ਕੀਤਾ ਪਰਦਾਫਾਸ਼। 4.804 ਕਿਲੋਗ੍ਰਾਮ ਹੈਰੋਇਨ ਅਤੇ ਇੱਕ ਅਸਲੇ ਸਮੇਤ 6 ਦੋਸ਼ੀ ਲਏ ਹਿਰਾਸਤ 'ਚ। ਦੋਸ਼ੀਆਂ ਵਿੱਚ ਦੋ ਮਹਿਲਾਵਾਂ ਵੀ ਸ਼ਾਮਿਲ ਸਨ। ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਦੇ ਪਾਕਿਸਤਾਨ ਆਧਾਰਿਤ ਤਸਕਰਾਂ ਨਾਲ ਸੰਬੰਧਿਤ ਵੱਡੇ ਅੰਤਰਰਾਸ਼ਟਰੀ ਤਸਕਰੀ ਨੈਟਵਰਕ ਵੱਲ ਕਰਦੇ ਸਨ ਇਸ਼ਾਰਾ।
ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਡੀਜੀਪੀ ਪੰਜਾਬ ਗੌਰਵ ਯਾਦਵ ਸਰ, ਉਹਨਾਂ ਦੇ ਸਾਨੂੰ ਸਖਤ ਇਹ ਦਿਸ਼ਾ ਨਿਰਦੇਸ਼ ਹਨ ਕਿ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਔਰ ਉਸੀ ਕਾਰਵਾਈ ਦੇ ਤਹਿਤ ਫਰੀਦਕੋਟ ਪੁਲਿਸ ਨੇ ਪਿਛਲੇ 1 ਸਾਲ 'ਚ ਬਹੁਤ ਚੰਗੀ ਰਿਕਵਰੀਜ਼ ਕੀਤੀਆਂ ਹੈਗੀਆਂ ਤੇ ਉਹਦੀ ਲੜੀ ਦੇ ਤਹਿਤ ਹੀ ਫਰੀਦਕੋਟ ਪੁਲਿਸ ਨੂੰ ਇੱਕ ਹੋਰ ਬਹੁਤ ਚੰਗੀ ਕਾਮਯਾਬੀ ਮਿਲੀ ਹੈ, ਜਿਹਦੇ 'ਚ 4.8 kg heroin ਵੱਡੀ ਮਾਤਰਾ 'ਚ ਰਿਕਵਰ ਹੋਈ ਹੈ। ਇਹਦੇ ਨਾਲ ਨਾਲ ਹੀ ਇੱਕ .30 ਬੋਰ ਵੈਪਨ ਰਿਕਵਰ ਹੋਇਆ ਹੈ ਤੇ ਦੋ ਹਾਈ ਐਂਡ ਗੱਡੀਆਂ ਵੀ ਇਹ 'ਚ ਰਿਕਵਰ ਹੋਈਆਂ, ਜਿਹਦੇ 'ਚ ਇੱਕ ਥਾਰ ਗੱਡੀ ਤਾਂ ਇੱਕ XUV 500 ਗੱਡੀ ਸ਼ਾਮਿਲ ਸੀ। ਦੱਸਣਯੋਗ ਗੱਲ ਇਹ ਹੈ ਕਿ ਇਹ ਪੂਰਾ ਹੀ ਜਿਹੜਾ ਮੋਡਿਊਲ ਹੈ, ਇਹ ਇੱਕ ਇੰਟਰਨੈਸ਼ਨਲ ਨਾਰਕੋ ਟੈਰਰ ਮੋਡਿਊਲ ਸੀ, ਜਿਹਨੂੰ ਬਾਹਰਲੀ ਬੈਠੀ ਤਾਕਤਾਂ ਚਲਾ ਰਹੀ ਸੀਗੀਆਂ। ਤਾਂ ਇਹਦੇ ਵਿੱਚ ਜਿਹੜੇ ਜੇਲ੍ਹ ਬੇਸਡ ਜਿਹੜੇ ਅਪਰਾਧੀ ਸਨ, ਉਹ ਵੀ ਇਹਦੇ ਵਿੱਚ ਇਨਵੋਲਵਡ ਸੀ ਤੇ ਉਹ ਜੇਲ੍ਹ ਤੋਂ ਇਹ ਸਾਰਾ ਮੋਡਿਊਲ ਰੈਗੂਲੇਟ ਹੁੰਦਾ ਸੀ। ਔਰ ਇਸ ਪੂਰੇ ਹੀ ਮੋਡਿਊਲ 'ਚ ਮੇਰੀ ਪੂਰੀ ਟੀਮ ਨੇ, ਲੈਡ ਬਾਈ ਐਸਪੀਡੀ ਜੋਗੇਸ਼ਵਰ ਗੁਰਾਇਆ ਜੀ, ਡੀਐਸਪੀਡੀ ਅਵਤਾਰ ਸਿੰਘ ਜੀ, ਇੰਚਾਰਜ ਸੀਆਈਏ ਫਰੀਦਕੋਟ ਅਮਰਿੰਦਰ ਸਿੰਘ, SHO city 1 Faridkot Rajwant, incharge CIA Jaito, ਜਿਨ੍ਹਾਂ ਨੇ ਬੈਕ ਐਂਡ ਤੇ ਕਾਫੀ ਅੱਛਾ ਇਹ 'ਚ ਕੰਮ ਕੀਤਾ ਤੇ ਇੰਟੈਲੀਜੈਂਸ ਇਨਪੁਟਸ ਵੀ ਜਨਰੇਟ ਕੀਤੀਆਂ ਸਨ। ਤਾਂ ਉਹਨਾਂ ਦੀ ਇੱਕ ਇਹ ਤਨਦੇਹੀ ਨਾਲ ਇੱਕ ਮਿਹਨਤ ਹੈ ਔਰ ਇਹਨਾਂ ਨੇ ਇੱਕ ਪੂਰੇ ਮੋਡਿਊਲ ਨੂੰ ਬਸਟ ਕੀਤਾ ਹੈ ਐਂਡ ਟੂ ਐਂਡ ਔਰ ਇਹਦੇ 'ਚ ਟੋਟਲ 6 ਗ੍ਰਿਫਤਾਰੀਆਂ ਹੋਈਆਂ। ਇਹ ਜਿਹੜੀ 6 ਗ੍ਰਿਫਤਾਰੀਆਂ ਹੈ, ਉਹਦੇ ਵਿੱਚ ਇੰਟਰਸਟਿੰਗਲੀ ਇੱਕ ਪੰਜਾਬ ਪੁਲਿਸ ਦਾ, ਪੰਜਾਬ ਆਰਮਡ ਪੁਲਿਸ ਦਾ ਇੱਕ ਬਰਖਾਸਤ ਕੀਤਾ ਗਿਆ ਮੁਲਾਜ਼ਮ ਹੈ, ਜਿਹੜਾ 2021 ਚ ਆਲਰੇਡੀ ਬਰਖਾਸਤ ਹੋ ਚੁੱਕਿਆ ਸੀ। ਇਨ 6 ਬੰਦਿਆਂ 'ਚ ਇੱਕ ਸਰਵਿੰਗ ਫੌਜੀ ਹੈ, ਜਿਹੜਾ ਹਲੇ ਵੀ ਪੋਸਟਡ ਹੈ ਆਰਮੀ 'ਚ ਔਰ ਇਸ ਵੇਲੇ ਛੁੱਟੀ ਤੇ ਆਇਆ ਹੋਇਆ ਸੀ। ਤਾਂ ਦੋ ਇਹਦੇ 'ਚ ਲੇਡੀਜ਼ ਵੀ ਸ਼ਾਮਿਲ ਸਨ। ਟੋਟਲ 6 'ਚ ਬੰਦੇ ਅਰੈਸਟ ਹੋਏ ਹਨ। ਇਹ ਸਾਰੇ ਹੀ ਬੰਦੇ, ਇਹਨਾਂ ਵਿੱਚੋਂ ਕੁਝ ਫਿਰੋਜ਼ਪੁਰ, ਮੋਗਾ, ਲੁਧਿਆਣਾ, ਜਗਰਾਉਂ ਏਰੀਆ ਨੂੰ ਬਿਲੋਂਗ ਕਰਦੇ ਸੀ। ਇੱਕ ਹੋਰ ਤੁਸੀਂ ਅਗਰ ਇਹ 'ਚ ਗੱਲ ਨੋਟ ਕਰੋਗੇ ਤੇ ਇਹ ਜਿਹੜੀ ਦੋਨੋਂ ਗੱਡੀਆਂ 'ਚ ਜਿਹੜਾ ਇਹ ਸਮਾਨ ਬਰਾਮਦ ਹੋਇਆ ਹੈ, ਇਹਨਾਂ ਨੇ ਆਪਣੇ ਨਾਲ ਲੇਡੀਜ਼ ਨੂੰ ਇਹ ਰੱਖਦੇ ਸੀ ਤਾਂ ਕਿ ਚੈਕਿੰਗ ਤੇ ਪੁਲਿਸ ਨੂੰ ਇਹ ਬਰਗਲਾ ਸਕਣ। ਇਸ ਤੋਂ ਇਲਾਵਾ ਜਿਹੜੇ ਇਹਨਾਂ ਦੇ ਇਹ ਆਈਡੀ ਕਾਰਡਸ ਹੁੰਦੇ ਸੀ, ਇਹ ਨਾਕਿਆਂ ਤੋਂ ਔਰ ਅਦਰਵਾਈਜ਼ ਵੀ ਆਪਣੇ ਇਨ ਆਈਡੀ ਕਾਰਡਸ ਦੀ ਵੀ ਦੁਰਵਰਤੋਂ ਕਰਦੇ ਸੀ। ਜਿਹੜਾ ਮੇਨ ਮਾਸਟਰਮਾਈਂਡ ਹੈ, ਉਹ ਆਕਾਸ਼ਦੀਪ ਸਿੰਘ ਏਲੀਅਸ ਬਾਕਸਰ ਹੈ, ਜਿਹਦੇ ਪੁਰਾਣੇ 9 ਪਰਚੇ ਹੈ। ਇਹ 9 ਪਰਚਿਆਂ 'ਚ ਦੋ ਪਰਚੇ ਇਹ ਤੇ ਹਰਿਆਣਾ 'ਚ ਵੀ ਰਜਿਸਟਰਡ ਨੇ। Total Faridkot police the recovery in the past 2 days has crossed 5 kg। Details ਜਿਹੜੇ ਹੈਗੇ ਉਹ ਇਹ 'ਚ ਹੈ ਕਿ ਜਿਹੜੇ ਗ੍ਰਿਫਤਾਰ ਦੋਸ਼ੀ ਹੈ, ਉਹਨਾਂ ਦਾ ਨਾਮ ਹੈ ਅਰਸ਼ਦੀਪ ਸਿੰਘ ਉਰਫ ਬਾਕਸਰ, ਡਿੰਪਲ ਰਾਣੀ, ਰਮਨਦੀਪ ਕੌਰ, ਸਰਬਜੀਤ ਸਿੰਘ ਉਰਫ ਸੱਬਾ ਅਤੇ ਅੰਮ੍ਰਿਤਪਾਲ ਸਿੰਘ ਉਰਫ ਅਭਿਜੋਤ। ਇਸ ਤੋਂ ਇਲਾਵਾ ਜਰਨੈਲ ਸਿੰਘ ਉਰਫ ਗੋਲਡੀ, ਜਿਹੜਾ ਕਿ ਲੁਧਿਆਣਾ ਨੂੰ ਬੇਸਡ ਹੈ। ਇਹ ਪੂਰਾ ਹੀ ਮੋਡਿਊਲ ਜਿਹੜਾ ਹੈਗਾ, ਇਹ ਸਟਾਰਟਿੰਗ ਹੋਈ 20-21 ਫਰਵਰੀ ਚ, ਜਦੋਂ ਚੈਕਿੰਗ ਦੇ ਦੌਰਾਨ ਇੱਕ ਥਾਰ ਗੱਡੀ ਇੰਟਰਸੈਪਟ ਹੋਈ। ਉਸ ਥਾਰ ਗੱਡੀ 'ਚ ਚਾਰ ਬੰਦੇ ਸੀਗੇ, ਤਿੰਨ ਬੰਦੇ ਔਰ ਇੱਕ ਲੇਡੀ, ਜਿਨ੍ਹਾਂ ਦੇ ਨਾਮ ਹੈਗੇ ਜਰਨੈਲ ਸਿੰਘ ਉਰਫ ਗੋਲਡੀ, ਸਰਬਜੀਤ ਸਿੰਘ ਉਰਫ ਸੱਬਾ ਅਤੇ ਅੰਮ੍ਰਿਤਪਾਲ ਸਿੰਘ ਉਰਫ ਅਭਿਜੋਤ। ਇਹਨਾਂ ਦੇ ਨਾਲ ਲੇਡੀ ਸੀਗੀ ਰਮਨਦੀਪ ਕੌਰ। ਜਰਨੈਲ ਸਿੰਘ ਉਰਫ ਗੋਲਡੀ ਇਹ ਇੱਕ ਸਰਵਿੰਗ ਫੌਜੀ ਹੈ, ਜਿਹਦੇ ਕੋਲ ਇਹਦੇ ਆਈਡੀ ਕਾਰਡਸ ਐਂਡ ਆਲ ਵੀ ਬਰਾਮਦ ਹੋਏ ਹੈ। ਅਗੇਨ, ਜਿਵੇਂ ਮੈਂ ਕਿਹਾ ਕਿ ਇਹ ਆਪਣੇ ਆਪ ਨੂੰ ਇਹ ਪ੍ਰੋਜੈਕਟ ਕਰਦੇ ਸੀ ਕਿ ਅਸੀਂ ਇੱਕ ਰਿਸਪੈਕਟੇਬਲ ਫੈਮਿਲੀਜ਼ ਨੂੰ ਅਸੀਂ ਬਿਲੋਂਗ ਕਰਦੇ, ਤਾਂ ਕਿ ਉਹ ਚੈਕਿੰਗ ਨੂੰ ਇਵੇਡ ਕਰ ਸਕਣ। ਜਦੋਂ ਉਹਨਾਂ ਦੀ ਚੈਕਿੰਗ ਹੋਈ ਤਾਂ ਫਿਰ ਉਹਨਾਂ ਕੋਲੋਂ ਥਾਰ ਗੱਡੀ ਤੇ 1 ਕਿਲੋ 8 ਗ੍ਰਾਮ ਹੈਰੋਇਨ ਅਤੇ 30,000 ਰੁਪਏ ਡਰੱਗ ਮਨੀ ਰਿਕਵਰ ਹੋਇਆ। ਜਦੋਂ ਉਹਨਾਂ ਦੀ ਇੱਕ ਸਸਟੇਨਡ ਪੁੱਛਗਿੱਛ ਹੋਈ ਤਾਂ ਉਹਨਾਂ ਨੇ ਦੱਸਿਆ ਕਿ ਮੇਨ ਦੋਸ਼ੀ ਇਹ 'ਚ ਅਰਸ਼ਦੀਪ ਸਿੰਘ ਉਰਫ ਬਾਕਸਰ ਹੈ। ਉਹਦੀ ਜਦੋਂ ਇੱਕ ਭਾਲ ਕੀਤੀ ਗਈ ਤਾਂ ਸਾਡੀ ਸੀਆਈਏ ਫਰੀਦਕੋਟ ਦੀ ਟੀਮ ਨੇ ਬਹੁਤ ਹੀ ਇੱਕ ਸ਼ਲਾਘਾਯੋਗ ਕੰਮ ਕੀਤਾ, ਲੈਡ ਬਾਈ ਇੰਸਪੈਕਟਰ ਅਮਰਿੰਦਰ ਸਿੰਘ, ਜਿਨ੍ਹਾਂ ਨੇ ਫਿਰ ਅਰਸ਼ਦੀਪ ਸਿੰਘ ਬਾਕਸਰ ਨੂੰ ਨਾ ਹੀ ਸਿਰਫ ਲੋਕੇਟ ਕੀਤਾ ਬਲਕਿ ਉਹਦੇ ਕੋਲੋਂ ਰਿਕਵਰੀ ਵੀ ਕੀਤੀ ਹੈ। ਤਾਂ ਇਹ ਅਰਸ਼ਦੀਪ ਸਿੰਘ ਉਰਫ ਬਾਕਸਰ ਅਤੇ ਡਿੰਪਲ ਰਾਣੀ, ਅਗੇਨ ਇੱਕ ਲੇਡੀ ਨੂੰ ਇਹਨਾਂ ਨੇ ਆਪਣੇ ਨਾਲ ਰੱਖਿਆ ਹੋਇਆ ਸੀ, ਜਿਹੜਾ ਅੱਗੇ ਸਮਾਨ ਵੀ ਲੋਕਲ ਏਰੀਆ 'ਚ ਸਪਲਾਈ ਕਰਦੇ ਸੀ। ਉਹਨਾਂ ਦੀ ਅਰੈਸਟ ਹੋਈ ਤੇ ਉਹਨਾਂ ਕੋਲੋਂ ਇੱਕ XUV 500 ਗੱਡੀ ਅਤੇ 3 ਕਿਲੋ 796 ਗ੍ਰਾਮ ਹੈਰੋਇਨ ਰਿਕਵਰ ਹੋਈ। ਇਹਦੇ ਨਾਲ ਨਾਲ ਹੀ ਇਹਦੇ ਕੋਲ ਇੱਕ ਨਾਜਾਇਜ਼ .30 ਬੋਰ ਵੈਪਨ ਰਿਕਵਰ ਹੋਇਆ ਅਤੇ ਤਿੰਨ ਜ਼ਿੰਦਾ ਕਾਰਤੂਸ ਵੀ ਰਿਕਵਰ ਹੋਏ। ਜਦੋਂ ਅਸੀਂ ਇਹਨਾਂ ਦੀ ਜਿਹੜੀ ਰਿਕਵਰੀ ਇਹਨਾਂ ਕੋਲੋਂ ਹੋਈ ਹੈ ਤੇ ਜਦੋਂ ਅਸੀਂ ਉਹਦੀ ਇੱਕ ਇਨਵੈਸਟੀਗੇਸ਼ਨ ਕਰਦੇ ਹਾਂ ਤੇ ਸਾਨੂੰ ਉਹ ਜਿਹੜੇ ਪੈਕੇਟਸ ਹੈ, ਉਹਦੇ ਉੱਪਰ ਇੱਕ ਹੁਕਸ ਵੀ ਸਾਨੂੰ ਮਿਲੇ ਹੈ। So this in itself shows ਕਿ ਇਹ ਇੱਕ ਡਰੋਨ ਰਾਹੀਂ ਕਨਸਾਈਨਮੈਂਟਸ ਦੀ ਡਿਲੀਵਰੀ ਇੱਥੇ ਹੋਈ ਹੈ and we have credible information ਜਿਹੜੇ ਅਸੀਂ ਟੈਕਨੀਕਲੀ ਹੁਣ ਕੱਢੇ ਹੈ, ਜਿਸ 'ਚ ਪਾਕਿਸਤਾਨ ਬੇਸਡ ਸਮਗਲਰਸ ਦਾ ਬਹੁਤ ਕਲੀਅਰ ਕੱਟ ਰੋਲ ਇੱਥੇ ਆ ਰਿਹਾ ਹੈ। ਜਿਹੜੇ ਜੇਲ ਬੇਸਡ ਬੰਦਾ ਹੈ, ਜਿਹੜਾ ਇਹ ਸਾਰੇ ਮੋਡਿਊਲ ਨੂੰ ਰਨ ਕਰਨ ਦੀ ਕੋਸ਼ਿਸ਼ ਕਰਦਾ ਸੀ, ਉਹਨੂੰ ਵੀ ਅਸੀਂ ਹੁਣ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਵਾਂਗੇ ਤੇ ਉਸ ਤੋਂ ਅਸੀਂ ਅੱਗੇ ਹੋਰ ਇਨਫੋਰਮੇਸ਼ਨ ਡਿਵੈਲਪ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਮੈਂ ਦੱਸਿਆ ਕਿ ਅਰਸ਼ਦੀਪ ਸਿੰਘ ਉਰਫ ਬਾਕਸਰ ਤੇ ਟੋਟਲ 9 ਪਰਚੇ ਹੈ। ਰਮਨਦੀਪ ਕੌਰ ਤੇ ਇੱਕ ਪਰਚਾ ਹੈ, ਅਗੇਨ ਇਹ ਐਨਡੀਪੀਐਸ ਦਾ ਪਰਚਾ ਹੈ, ਅਜੀਤਵਾਲ ਥਾਣਾ ਮੋਗੇ 'ਚ। ਸਰਬਜੀਤ ਸਿੰਘ ਉਰਫ ਸੱਬਾ, ਇਹ ਤੇ ਇੱਕ ਆਰਮਸ ਐਕਟ ਔਰ ਐਨਡੀਪੀਐਸ ਦਾ ਪਰਚਾ ਹੈ ਜਗਰਾਉਂ 'ਚ। ਅੰਮ੍ਰਿਤਪਾਲ ਸਿੰਘ ਉਰਫ ਅਭਿਜੋਤ, ਵਾਸੀ ਮੋਗਾ, ਇਹ ਤੇ ਵੀ ਇੱਕ ਆਰਮਸ ਐਕਟ ਔਰ ਐਨਡੀਪੀਐਸ ਐਕਟ ਦਾ ਪਰਚਾ ਹੈ। ਯਾਨੀ ਇਹ ਸਾਰੇ ਹੀ ਬੰਦੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਹੈਬਿਚੁਅਲ ਆਫੈਂਡਰਸ ਨੇ ਔਰ ਜਿਹਨੂੰ ਅਸੀਂ ਵੱਡੇ ਮਗਰਮੱਛ ਹੈ ਉਹ ਅਸੀਂ ਕਹਿ ਸਕਦੇ। ਤਾਂ ਫਰੀਦਕੋਟ ਪੁਲਿਸ ਦੀ ਪ੍ਰੋਫੈਸ਼ਨਲ ਵਰਕਿੰਗ 'ਚ ਇਹ ਇੱਕ ਬਹੁਤ ਅੱਛੀ ਕਾਮਯਾਬੀ ਮੈਂ ਇਹਨੂੰ ਮੰਨਾਂਗੀ। ਤਾਂ ਮੈਂ ਆਪਣੀ ਪੂਰੀ ਟੀਮ ਨੂੰ ਹੀ ਇਹਦੇ 'ਚ ਬਹੁਤ ਦਿਲੋਂ ਐਪਰੀਸ਼ੀਏਟ ਕਰਦੀ ਹਾਂ। ਤਾਂ ਅਸੀਂ ਇਹਨਾਂ ਦੇ ਸੂਟੇਬਲ ਰਿਵਾਰਡਸ ਵੀ ਉੱਪਰ ਸੀਨੀਅਰ ਅਫਸਰ ਸਾਹਿਬਾਨ ਨੂੰ ਲਿਖ ਕੇ ਭੇਜਾਂਗੇ।